ਪਟਾਲਾ ਦੇ ਵਿੱਚ ਭਿਆਨਕ ਹਾਸਾ ਵਾਪਰਿਆ ਜਿੱਥੇ ਸੜਕ ਤੇ ਪੈਦਲ ਜਾ ਰਹੇ ਇੱਕ ਬਜ਼ੁਰਗ ਨੂੰ ਬੇਕਾਬੂ ਗੱਡੀ ਨੇ ਟੱਕਰ ਮਾਰ ਦਿੱਤੀ ਉਸ ਬਜ਼ੁਰਗ ਦੀ ਦਰਦਨਾਕ ਮੌਤ ਹੋ ਗਈ ਹੈ ਉਸ ਨੂੰ ਹਾਸੇ ਦਿਆ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਦੱਸਦੀ ਹੈ ਕਿ ਬਹੁਤ ਭਿਆਨਕ ਹਾਸਾ ਵਾਪਰਿਆ ਹੈ ਇੱਕ ਬੇਕਾਬੂ ਗੱਡੀ ਨੇ ਟੱਕਰ ਮਾਰ ਕੇ ਬਜ਼ੁਰਗ ਦੀ ਹਤਿਆ ਕਰ ਦਿੱਤੀ ਹੈ ਮੇਰੀ ਜਾਣਕਾਰ ਅਨਸਾਰ ਉਹ ਮ੍ਰਿਤਕ ਦੀ ਪਛਾਣ ਗੁਰਬਚਨ ਸਿੰਘ ਵਜੋਂ ਹੋਈ ਹੈ ਜੋ ਘਰ ਤੋਂ ਕਿਸੇ ਕੰਮ ਦੇ ਲਈ ਨਿਕਲਿਆ ਸੀ ਤੇ ਸੜਕ ਤੇ ਪੈਦਲ ਜਾ ਰਿਹਾ ਸੀ ਇਸੇ ਦੌਰਾਨ ਉਸਦੇ ਨਾਲ ਇਹ ਹਾਦਸਾ ਵਾਪਰ ਗਿਆ ਜਿ세 ਜਾ ਰਿਹਾ ਕਿ ਕਾਰ ਦਾ ਡਰਾਈਵਰ ਮੌਕੇ ਤੋਂ ਭੱਜ ਗਿਆ ਸੀ ਪਰ ਕਾਨਕ ਲੋਕਾਂ ਨੇ ਉਸ ਦਾ ਪਿੱਛਾ ਕੀਤਾ ਗੱਡੀ ਸਮੇਤ ਡਰਾਈਵਰ ਨੂੰ ਕਾਬੂ ਕੀਤਾ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ ਕਰੋਨਾ ਤਿਆਰ ਹੋਂਦੇ ਆ ਮੈਨੂੰ ਕਹਿੰਦੇ ਨੇ 11 ਵਜੇ ਫਿਰ ਕਹਿੰਦੇ 12 ਵਜੇ ਲੱਗਿਆ ਮੈਂ ਚੱਲਿਆ ਪੈਸੇ ਪਾਣ ਅਜੇ ਹੋ ਗਏ ਨਹੀਂ ਮੈਂ ਅੰਦਰ ਨੂੰ ਆਈ ਆ ਅੰਦਰ ਆਈ ਆ ਤਾਂ ਗੱਡੀ ਠਾਹ ਹੋਈ ਏ ਮੜ ਕੇ ਦੋ ਮੁੰਡੇ ਆਏ ਨੇ ਮਗਰ ਕਹਿੰਦੇ ਤੁਹਾਡਾ ਬੰਦਾ ਮਾਰ ਕੇ ਸੁੱਟ ਕੇ ਜੇ ਸੜਕ ਤੇ ਕਹਿੰਦੇ ਕੋਈ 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 ਬੰਦਾ ਭੇਜੋ ਮਗਰ ਮੈਂ ਆ ਬੰਦਾ ਮੇਰੇ ਕੋਲ ਕੋਈ ਨਹੀਂ ਮੱਕਲੀ ਹੈਗੀ ਆ ਮੈਂ ਕੀ ਕਰਾਂ ਇੱਥੇ ਮੈਂ ਫਿਰ ਵੇੜ ਚ ਘਰੋਂ ਵਾਟੀ ਪਾਈ ਫਿਰ ਨਾਲ ਦੀ ਆਈ ਆ ਚਾਹ ਪਾਣੀ ਪਾਈ ਉਹਨੇ ਪਿਆ ਲਿਆ ਫਿਰ ਗੱਡੀ ਜੀ ਮੈਨੂੰ ਉਹਨਾਂ ਨੇ ਸਕੂਟੀ ਬਾਕੇ ਖੜਿਆ ਹਸਤਾ ਹਸਤਾ ਮੈਂ ਗਈ ਆ ਉਸੇ ਲੰਮੇ ਪਿਆਜ਼ ਚੁਪ ਕਰਕੇ ਇੱਥੋਂ ਆ ਫਟ ਗਿਆ ਵਾ ਆ ਫਟ ਗਿਆ ਵਾ ਇੱਥੋਂ ਤੱਕ ਅੱਖਾਂ ਮਿਟੀਆਂ ਹਾਂ ਮੈਨੂੰ ਤਾਂ ਪਤਰਾ ਕੋਈ ਨਹੀਂ ਪੜਾ ਮੈਨੂੰ ਕੋਈ ਨਹੀਂ ਪਤਾ ਬਰਾ ਵਾ ਲੈ ਕੇ ਹਾਂ ਐ ਆ ਕਿੰਨਾ ਤੇ ਹੈ ਪਵਾਨ ਚੱਲਿਆ ਵਾ ਕਬਰਾਨਾ ਪਿਆਹੇ ਪਵਾਕ ਮਾਉਨਾ ਫੇਰ ਸਬਜ਼ੀ ਬਣਾਈਂ ਤੇ ਖਾਵਾਂਗੇ ਨਾ ਸਬਜ਼ੀ ਬਣੀ ਨਾ ਆਇਆ ਜਨਮ ਆਜ ਨਾਮ ਕਬਰਾਂ ਨਾ ਤੂੰ ਆਇ ਨਾਮ ਮਗਿਆ ਤੇ ਆਇ ਚੰਗਾ ਗਿਆ ਕਹਿੰਦਾ ਮੈਂ ਕਾਲੀ ਕੋਟ ਪਾ ਕੇ ਗਿਆ ਕਾਲ ਜੱਤਵਾ ਕੋਟ ਪਾ ਕੇ ਗਿਆ ਮੈਨੂੰ ਕਹਿੰਦਾ ਕੰਬਲੀ ਵੀ ਲੈ ਜਾ ਮੈਂ ਮਰਜੀ ਤੇਰੀ ਖਣ ਨਹੀਂ ਕਰਨੀ ਕਰਨਾ ਕੰਬਲੀ ਮੋੜੇ ਬੁਕਲ ਮਾਰੀ ਕਰੋ ਨਿਕਲ ਗਿਆ ਹੈ ਬਸ ਉਹ ਤੇ ਆ ਵਾਰਦਾਤਾ ਹੋ ਗਈ ਹੈ ਮੈਂ ਤੇ ਉਹਦੇ ਪ੍ਰਾਕ ਸਮਾਨ ਚੁਕਲ ਸੇ ਤੇ ਹਸਤਾਲ ਵੀ ਚੁਕਿਆ ਇਥੇ ਵੀ ਜੋ ਕਿ ਹੁਣ ਤੇ ਮਨ ਸਾਹ ਚੜਦਾ ਹੀ ਹੁਣ ਮੇਕੋ ਗੱਲ ਨਹੀਂ ਹੁੰਦੀ ਸਾਡੇ ਬਹੁਤ ਹੀ ਮੋਨਰੇਸਟ ਬੁਢੇ ਸਤਕਾਰਯੋਗ ਅੰਕਲ ਸਰਦਾਗਰ ਬਜਨ ਸਿੰਘ ਜੀ ਇਹ ਕੱਲ ਆਪਣਾ ਇੱਥੇ ਗਏ ਆ ਥੋੜਾ ਜਿਹਾ ਰੋਡ ਤੇ ਚੜੇ ਆ ਤੇ ਚੁੰਗੀਆਂ ਨੂੰ ਜਾਣਾ ਸੀ ਨਾ ਥੋੜਾ ਜਿਹਾ ਦਿੱਲੀ ਜਾਂਦੇ ਸੀ ਆਪਣੀ ਸਾਈਡ ਜਾ ਰਹੇ ਸੀ ਬਿਲਕੁਲ ਵਾਈਟ ਲਾਈਨ ਦੇ ਅੰਦਰ ਜਾ ਰਹੇ ਸੀ ਕਿ ਪਿੱਛੋਂ ਇੱਕ 스ਵਿਫਟ ਗੱਡੀ ਆਈ ਆ ਜਿਨੇ ਇਹਨਾਂ ਨੂੰ ਬਹੁਤ ਜ਼ੋਰਦਸ ਹਿੱਟ ਕੀਤਾ ਆ ਤੇ ਆਉਂਦਾ ਸਪੋਰਟੀ ਇਹਨਾਂ ਦੀ ਡੈਥ ਹੋਈ ਆ ਤੇ ਸਵਿਫਟ ਗੱਡੀ ਵਾਲਾ ਉਹਨੇ ਪਹਿਲਾਂ ਉਹ ਇਹਨਾਂ ਨੂੰ ਟੱਕਰ ਮਾਰ ਕੇ ਉਸ ਤੋਂ ਬਾਅਦ ਕੰਧ ਵਿੱਚ ਗੱਡੀ ਮਾਰੀ ਆ ਉਸ ਤੋਂ ਬਾਅਦ ਉਸਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਆ ਉਹ ਸਾਡੇ ਉਥੇ ਵੀ ਕਾਫੀ ਬੰਦੇ ਵਾਕਫ ਹੈਗੇ ਸੀ ਜਿਨ੍ਹਾਂ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਉਸ ਨੂੰ ਬੱਸ ਸਟੈਂਡ ਤੋਂ ਕਾਬੂ ਕੀਤਾ ਆ ਤੇ ਉਹ ਹੁਣ ਅਰਮਾਸਟੈਡ ਚੌਂਕੀ ਵਿੱਚ ਲਿਆ ਕੇ ਨੂੰ ਬਿਠਾਇਆ ਹੋਇਆ ਆ ਬਾਕੀ ਪੁਲਿਸ ਕਾਰਵਾਈ ਜਾਰੀ ਹੈ ਜੀ ਸੀਸੀਟੀਵੀ ਵੀਡੀਓ ਵੀ ਆਈ ਹਾਂਜੀ ਸੀਸੀਟੀਵੀ ਵੀਡੀਓ ਵੀ ਕੋਈ ਆਈ ਸੀਸੀਟੀ ਹਾਂਜੀ ਵੀਡੀਓ ਹੈਗੀ ਹੈ ਜੀ ਸੀਸੀਟੀ ਵੀਡੀਓ ਮੇਰੇ ਕੋਲ ਪਈ ਆ ਮੈਂ ਉਹ ਵੀ ਤੁਹਾਨੂੰ ਕੋਈ ਨਹੀਂ ਦੇ ਦਵਾਂਗਾ ਕੁਝ ਕਰਨੀ ਜੀ ਬਾਕੀ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਇਹਨਾਂ ਦੇ ਦੋ ਬੇਟੇ ਤੇ ਇੱਕ ਬੇਟੀ ਹੈ ਜੀ ਦੋਵੇਂ ਬੇਟੇ ਵਿਦੇਸ਼ ਚ ਰਹਿੰਦੇ ਆ ਤੇ ਉਹਨਾਂ ਲਈ ਵੀ ਬੜਾ ਇਹ ਜਿਹੜਾ ਆ ਨਾ ਸਹਿਯੋਗ ਵਾਲੀ ਗੱਲ ਆ ਕਿ ਉਹ ਦੋਨੋਂ ਬੇਟੇ ਜਿਹੜੇ ਆ ਰਹੇ ਆ ਤੇ ਸ਼ਨੀਵਾਰ ਨੂੰ ਆਪਾਂ ਇਹਨਾਂ ਦਾ ਸੰਸਕਾਰ ਕਰਾਂਗੇ ਜੀ ਮਦਰ ਘਰ ਚ ਖਿਆਲ ਰੱਖਣ ਵਾਲੇ ਹਿੱਸੇ ਵੀ ਖਿਆਲ ਰੱਖਣ ਵਾਲੇ ਬੱਸ ਜੀ ਸਾਰੇ ਕਰਤਾ ਤਾ ਤਾ ਹੋਏ ਸੀ ਇਹ ਵੀ ਥੋੜਾ ਜਿਹਾ ਕਾਫੀ ਥੋੜਾ ਨਹੀਂ ਕਾਫੀ ਬਿਮਾਰ ਰਹਿੰਦੇ ਆ ਕਿ ਮਤਲਬ ਇਹਨਾਂ ਦੀ ਵੀ ਲੁੱਕ ਆਫਟਰ ਉਹੀ ਕਰਦੇ ਸੀ ਤੇ ਇਹ ਬਹੁਤ ਜ਼ਿਆਦਾ ਜੀ ਬਹੁਤ ਵੱਡਾ ਮਤਲਬ ਘਾਟਾ ਆ ਨਾ ਸਹਿਯੋਗ ਵਾਲਾ ਘਾਟਾ ਆ ਜਿਹੜਾ ਅਸੀਂ ਕਦੀ ਵੀ ਪੂਰਾ ਨਹੀਂ ਕਰ ਸਕਦੇ ਜੀ ਕਾਰਵਾਈ ਇੱਥੇ ਆਪਾਂ ਸਰਜੀਤਪੁਰ ਦੇ ਬਿਆਨਾਂ ਦੇ ਉੱਤੇ ਜਿਹੜੀ ਐਫਆਈਆ ਲਾਂਚ ਕੀਤੀ ਆ ਐਫਆਈਆ ਨੰਬਰ ਹੈਗਾ 31 304A 272 IPC ਚਟਰ ਗੱਡੀ ਗੁੱਡੀ ਪੜੀ ਹੈ ਹਾਂਜੀ ਗੱਡੀ ਜਿਹੜੀ ਆ ਜਿਹਦਾ ਐਕਸੀਡੈਂਟ ਹੋਇਆ ਉਹ ਗੱਡੀ ਆਪਣੇ ਕਬਜ਼ੇ ਚ ਲਈ ਆ